ਜੀ ਸਰ। ਸਰ, ਅੱਜ ਤੁਸੀਂ ਮੁਹੱਲਾ ਬਾਬੂ ਪਰਮਾਨੰਦ ਜਿਹੜਾ ਹੈ ਬਹਿਰਾਮਪੁਰ ਰੋਡ ਵਿਖੇ ਪੁੱਜੇ ਹੋ ਔਰ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰਾ ਜਿਹੜਾ ਕੰਮ ਹੈ ਜਿਹੜਾ ਹੋ ਰਿਹਾ ਹੈ, ਤੇ ਕੀ ਕਹਿਣਾ ਚਾਹੋਗੇ, ਕਿਸ ਕਿਸ ਤਰ੍ਹਾਂ ਦੇ ਜਿਹੜੇ ਕੰਮ ਆ ਉਹ ਹੋ ਰਹੇ ਨੇ?
ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਇੱਥੇ ਸਾਡੇ ਸੀਵਰ ਦੀ ਇੱਕ ਦਿੱਕਤ ਸੀ, ਇੱਕ ਸੀਵਰ ਜਿਹੜਾ ਬਿਲਕੁਲ ਬਲੌਕ ਸੀ, ਚੱਲ ਨਹੀਂ ਸੀ ਰਿਹਾ। ਤੇ ਅੱਜ ਤੋਂ ਕੋਈ ਮਹੀਨਾ ਕੁ ਪਹਿਲਾਂ, ਕਾਫੀ ਦਿਨ ਮਹੀਨੇ ਤੋਂ ਹੀ ਲੱਗੇ ਨੇ ਬੰਦੇ ਰੈਗੂਲਰ ਆ ਵਾਰਡ ਦੇ ਪੱਚੀ ਨੰਬਰ ਤੋਂ। ਐਸਡੀਓ ਸਾਹਿਬ, ਐਕਸੀਅਨ ਸਾਹਿਬ ਦਾ ਬਹੁਤ ਧੰਨਵਾਦ, ਜਿਹਨੇ ਪੱਕੇ ਬੰਦੇ ਇੱਥੇ ਲਾਏ ਹੋਏ ਨੇ। ਉਹਨਾਂ ਨੇ ਆ ਕੇ ਦੇਖਿਆ ਸੀ ਸਾਰਾ ਚਲਾ ਕੇ, ਤੇ ਇੱਕ ਮੈਨੂੰ ਬਹੁਤ ਜ਼ਿਆਦਾ ਦਿੱਕਤ ਸੀ, ਚੱਲ ਨਹੀਂ ਸੀ ਰਿਹਾ। ਫਿਰ ਇਹਨਾਂ ਨੇ ਪਰਸੋਂ ਤੋਂ ਫਿਰ ਦੇਖਿਆ ਕਿ ਨਹੀਂ ਚਲਾ। ਫਿਰ ਅੱਜ ਅਸੀਂ ਰਿਕੁਐਸਟ ਕੀਤੀ ਆ ਸਾਡੇ ਕਮੇਟੀ ਘਰ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਪਾੜਾ ਜੀ ਨੂੰ। ਉਹਨਾਂ ਨੇ ਫਿਰ ਐਸਡੀਓ ਸਾਹਿਬ ਐਕਸ਼ਨ ਦੀ ਡਿਊਟੀ ਲਾਈ ਤੇ ਜਾ ਕੇ ਤੇ ਉੱਥੇ ਜਿਹੜੀਆਂ ਪਾਈਪਾਂ ਜਿਹੜੀਆਂ ਨਵੀਆਂ ਪਾਈਆਂ ਜਾਣ। ਤੇ ਅੱਜ ਉਹਨਾਂ ਦੇ ਸਹਿਯੋਗ ਨਾਲ, ਐਸਡੀਓ ਸਾਹਿਬ ਦੇ, ਪਾੜਾ ਸਾਹਿਬ ਦੇ, ਐਕਸ਼ਨ ਸਾਹਿਬ ਦੇ ਸਹਿਯੋਗ ਨਾਲ ਅੱਜ ਸਾਰਾ ਜਿਹੜਾ ਵਾ ਸੀਵਰ ਦਾ ਕੰਮ ਚੱਲ ਰਿਹਾ ਜੀ ਸਾਡੇ।
ਸਰ, ਕਿੰਨੀਆਂ ਕੁ ਗਲੀਆਂ ਦਾ ਜਿਹੜਾ ਕੰਮ ਚੱਲ ਰਿਹਾ?
ਸਾਡੀਆਂ ਦੋ ਗਲੀਆਂ ਦਾ ਕੰਮ ਚੱਲ ਰਿਹਾ, ਦੋਨਾਂ ਤੇ ਸੀਵਰੇਜ ਦਾ ਹੀ ਕੰਮ ਹੈ। ਤੇ ਇੱਕ ਜਿਹੜਾ ਕੰਮ ਸਾਡਾ ਅੱਜ ਖਤਮ ਹੋ ਜਾਣਾ ਤੇ ਅਸੀਂ ਮੰਡੇ ਕਿ ਦੂਸਰੀ ਨਵੀਂ ਗਲੀ ਸਟਾਰਟ ਕਰ ਦਾਂਗੇ।
ਸਰ, ਬਰਸਾਤਾਂ ਦੇ ਦਿਨ ਵੀ ਆ ਰਹੇ ਨੇ ਤੇ ਕਿਸ ਤਰ੍ਹਾਂ ਦੇ ਜਿਹੜੇ ਹੋਰ ਕੰਮ ਉਪਰਾਲੇ ਕਰ ਰਹੇ ਤੁਹਾਡੇ ਵੱਲੋਂ?
ਹੂੰ ਸਾਡੇ ਵੱਲੋਂ ਅਸੀਂ ਹੁਣ ਤੁਸੀਂ ਦੇਖਿਆ ਹੋਣਾ ਬਹਿਰਾਮਪੁਰ ਰੋਡ ਤੇ ਲਾਈਟਾਂ ਦੀ ਕਾਫੀ ਦਿੱਕਤ ਸੀ, ਰੋਡ ਸਾਰਾ ਬੰਦ ਸੀ ਕਿ ਬਾਗ ਲਾਗੇ ਕਾਫੀ ਚੋਰੀ ਦੀਆਂ ਘਟਨਾਵਾਂ ਵੀ ਹੁੰਦੀਆਂ ਸੀ। ਤੇ ਉਹ ਵੀ ਬਲਜੀਤ ਸਿੰਘ ਪਾੜਾ ਜੀ ਦੀ ਅਸੀਂ ਸਹਿਯੋਗ ਨਾਲ ਆਪਣੇ ਬਹਿਰਾਮਪੁਰ ਰੋਡ ਤੋਂ ਗੁਰਦਾਸ ਪਬਲਿਕ ਸਕੂਲ ਤੱਕ ਸਾਰੀਆਂ ਨਵੀਆਂ ਲਾਈਟਾਂ, ਐਲਈਡੀ ਲਾਈਟਾਂ ਲਗਾਈਆਂ ਨੇ, ਜਿਹਨਾਂ ਰਾਹਗੀਰਾਂ ਨੂੰ ਪਰੇਸ਼ਾਨੀ ਨਾ ਆਵੇ। ਰਜਿੰਦਰਾ ਗਾਰਡਨ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀ, ਕਾਫੀ ਹਨੇਰੇ 'ਚ ਸੀ ਉਹ, ਉਹ ਵੀ ਸਾਰੇ ਲਾਈਟਾਂ ਨਾਲ ਅਸੀਂ ਰੋਡ ਜਿਹੜਾ ਉਹ ਚਲਾਤਾ ਸਾਰਾ।
ਸਰ, ਪਿਛਲੇ ਦਿਨੇ ਜਿਹੜਾ ਹੈ ਨਾ, ਥੋੜੇ ਦਿਨ ਪਹਿਲਾਂ ਜਿਹੜੇ ਆ ਬੜੀ ਖਬਰ ਵਾਇਰਲ ਹੋਈ ਸੀ ਕਿ ਰਾਮਲੀਲਾ ਗਰਾਊਂਡ ਵਿਖੇ ਜਿਹੜਾ ਹੈ ਉਹ ਕੂੜੇ ਦੇ ਢੇਰ ਲੱਗੇ ਹੋਏ ਸਨ, ਨਾਲ ਨਾਲੀ ਜਿਹੜੀ ਹੈ ਬਲੋਕ ਹੋਈ ਸਨ, ਤੇ ਦੁਬਾਰਾ ਤੁਹਾਡੀ ਉਹਦੇ ਅਗਵਾਈ ਵਿੱਚ ਜਿਹੜਾ ਹੈ ਕੰਮ ਬੜੇ ਵਧੀਆ ਤਰੀਕੇ ਨਾਲ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ?
ਹੂੰ। ਉਹਦੇ 'ਚ ਸਰ ਦਿੱਕਤ ਸੀ ਕਿ ਜਿਹੜਾ ਨਾਲਾ ਸੀ ਉਹ ਸਾਰੇ ਮਤਲਬ ਬਹਿਰਾਮਪੁਰ ਰੋਡ ਤੋਂ ਬਰਨਾਲੇ ਤੋਂ ਜਦ ਪਾਣੀ ਆਉਂਦਾ ਨਾ ਸਰ, ਉਹ ਨਾਲੇ ਥਾਣੀ ਖਿੱਚਿਆ ਜਾਂਦਾ। ਤਾਂ ਉਹ ਨਾਲੇ ਦੇ ਵਿੱਚ ਕੀ ਹੈਗਾ ਕਿ ਵਿੱਚ ਘਰ ਜਾ ਕੇ ਇੱਕ ਦਰਖਤ ਹੈ ਜਿਹਦੇ ਕਰਕੇ ਡੱਕਾ ਲੱਗਦਾ ਸੀ। ਬਟ ਜਦੋਂ ਸਾਨੂੰ ਮਹੱਲੇ ਵਾਲਿਆਂ ਨੇ ਕਿਹਾ ਵੀ ਸਫਾਈ ਕਰਾਈ ਜਾਏ, ਅਸੀਂ ਪਹਿਲਾਂ ਵੀ ਕਰਵਾਉਂਦੇ ਰਹੇ ਰੈਗੂਲਰ, ਤੇ ਹੁਣ ਅਸੀਂ ਪਹਿਲਾਂ ਸੜਕ ਦੇ ਨਾਲੇ ਸਾਫ਼ ਕਰਵਾ ਰਹੇ ਸੀ। ਤੇ ਜਦੋਂ ਸਾਡੇ ਧਿਆਨ 'ਚ ਆਇਆ ਕਿ ਉਸ ਨਾਲੇ ਦੀ ਵੀ ਦਿੱਕਤ ਜ਼ਿਆਦਾ, ਤੇ ਫਿਰ ਪਾੜਾ ਸਾਹਿਬ ਜੀ ਦਾ, ਬਲਜੀਤ ਪਾੜਾ ਦਾ ਫੋਨ ਸਾਨੂੰ ਆਇਆ ਸੀ ਕਿ ਪਹਿਲਾਂ ਆਪਣੇ ਸਾਰੇ ਲੇਬਰ ਜਿਹੜੀ ਆ ਸਫਾਈ ਸੇਵਕ ਲਗਾ ਕੇ ਪਹਿਲਾਂ ਉਹ ਨਾਲਾ ਜਿਹੜਾ ਉਹ ਸਾਫ਼ ਕਰਾਇਆ ਜਾਏ। ਤੇ ਤਿੰਨ ਦਿਨ ਹੋ ਗਏ ਨੇ ਉਹ ਕੰਮ ਚੱਲ ਰਿਹਾ ਜੀ ਉੱਥੇ।
ਸਰ, ਹੁਣ ਤੇ ਲੋਕ ਬੜੇ ਖੁਸ਼ ਨੇ ਕਿ ਹਾਂ ਵੀ ਕਿ ਵਾਕਈ ਜਿਹੜੇ ਆ ਮੁਹੱਲੇ ਦੇ ਕੰਮ ਕੀਤੇ ਜਾ ਰਹੇ ਨੇ ਤੇ ਲੋਕ ਪਸੰਦ ਵੀ ਕਰ ਰਹੇ ਨੇ। ਤੇ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਨੇ ਪਿਛਲੇ ਵੀ ਸਾਲਾਂ 'ਚ ਵੀ ਤੇ ਇਸ ਸਾਲਾਂ 'ਚ ਵੀ ਬੜੇ ਕੰਮ ਕੀਤੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਡੀ ਉਮਰ ਵੀ ਮੇਰੇ ਖਿਆਲ ਚਾਲੀ ਪਲੱਸ ਹੋਣੀ ਹੈ ਤੇ ਮੈਂ ਵੀ ਪੈਂਤੀ ਦੇ ਲਾਗੇ ਛਾਗੇ ਚਲਾ ਗਿਆ, ਕਿ ਜਿਹੜਾ ਰਾਮਲੀਲਾ ਦੀ ਜਿਹੜੀ ਸੜਕ ਆ, ਜਿਹੜੀ ਗਰਾਊਂਡ ਜਿੱਥੇ ਰਾਮਲੀਲਾ ਹੁੰਦੀ ਸੀ, ਕਿੰਨੀ ਵਾਰ ਜਿਹੜੇ ਹੁਣ ਇੱਥੇ ਹਲਕਾ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਦੇ, ਉਹ ਮੰਤਰੀ ਵੀ ਰਹੇ, ਐਮਐਲਏ ਵੀ ਰਹੇ, ਉਹਨਾਂ ਕੋਲ ਅੱਜ ਤੱਕ ਤੇ ਕਦੀ ਉਹ ਰੋਡ ਦੇਖਿਆ ਨਹੀਂ ਸੀ ਗਿਆ। ਤੇ ਪਾੜਾ ਸਾਹਿਬ ਜਦੋਂ ਦੋ ਹਜ਼ਾਰ ਸਤਾਰਾਂ ਚ ਐਮਐਲਏ ਬਣੇ ਨੇ, ਪਹਿਲ ਦੇ ਆਧਾਰ ਤੇ ਉਹ ਸੜਕ ਬਣਾ ਕੇ ਦਿੱਤੀ ਕਿ ਜਿਹਦੇ ਨਾਲ ਜਦੋਂ ਉੱਥੇ ਰਾਮਲੀਲਾ ਹੁੰਦੀ ਆ ਕਿ ਬਾਰਿਸ਼ ਪੈ ਜਾਂਦੀ ਰਹੀ ਸੀ ਤੇ ਰਾਮਲੀਲਾ ਕਰਨ 'ਚ ਵੀ ਦਿੱਕਤ ਆਉਂਦੀ ਸੀ। ਤੇ ਪਾੜਾ ਸਾਹਿਬ ਨੇ ਆਪਣੀ ਪਹਿਲੀ ਟੈਨਿਓਰ 'ਚ ਹੀ ਸਾਰਾ ਆਪਣਾ ਕਰਕੇ ਤੇ ਉਹ ਸੜਕ ਜਿਹੜੀ ਵਧੀਆ ਬਣਾ ਕੇ ਦਿੱਤੀ ਉਹਨਾਂ ਨੂੰ। ਤੇ ਹੁਣ ਅਸੀਂ ਉਹ ਗਲੀ 'ਚ ਗਏ ਸੀ, ਉਹ ਕਹਿੰਦੇ ਲਾਈਟਾਂ ਵੀ ਕਰਾ ਦਿਓ, ਤੇ ਮੌਕੇ ਤੇ ਪਾੜਾ ਸਾਹਿਬ ਨੂੰ ਫੋਨ ਕੀਤਾ, ਲਾਈਟਾਂ ਵੀ ਮੌਕੇ ਤੇ ਲਗਵਾਤੀਆਂ ਜੀ ਉਹਨਾਂ ਨੇ।
ਸਰ, ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਜਿਹੜੇ ਆ ਕੰਮ ਕੀਤੇ ਜਾ ਰਹੇ ਨੇ?
ਆਉਣ ਵਾਲੇ ਦਿਨਾਂ 'ਚ ਸਾਡਾ ਮੇਨ ਤੇ ਪਹਿਲਾਂ ਸੀਵਰ ਦਾ, ਕਿ ਸੀਵਰ ਸਾਡਾ ਸੌ ਪਲੱਸ ਹੀ ਸਾਰਾ ਪੱਚੀ ਨੰਬਰ ਵਾਰਡ 'ਚ ਹੋ ਗਿਆ। ਹੁਣ ਦੋ ਚਾਰ ਥੋੜੀ ਗਲੀ ਦੀ ਰਿਪੇਅਰਾਂ ਨੇ, ਅਸੀਂ ਉਹ ਵੀ ਜਿਹੜੀਆਂ ਕਰਕੇ ਤੇ ਮੁਕੰਮਲ ਕਰ ਦਾਂਗੇ। ਸਫਾਈ ਦਾ ਸਾਡਾ ਡੇਲੀ ਬੰਦੇ ਆਉਂਦੇ ਨੇ, ਸਫਾਈ ਦਾ ਕੋਈ ਦਿੱਕਤ ਨਹੀਂ ਹੈਗੀ।
ਸਰ, ਆਪਣੇ ਮੁਹੱਲਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸੰਦੇਸ਼ ਇਹੀ ਦੇਣਾ ਚਾਹਾਂਗੇ ਕਿ ਜੇ ਤੇ ਤੁਹਾਨੂੰ ਕੋਈ ਲੱਗਦਾ ਕਿਤੇ ਦਿੱਕਤ ਹੈ, ਸਾਨੂੰ ਦੱਸੋ। ਵੈਸੇ ਹੀ ਦਿੱਕਤ ਆਉਣ ਨਹੀਂ ਦਿੰਦੇ, ਆਪਾਂ ਖੁਦ ਅਮ, ਸਾਰੀ ਨਜ਼ਰ ਰੱਖਦੇ ਹਾਂ, ਪਰ ਫਿਰ ਵੀ ਜੇ ਅਸੀਂ ਜੇ ਕੋਈ ਦਿੱਕਤ ਲੱਗੂਗੀ, ਅਸੀਂ ਅਸੀਂ ਦੋ ਚਾਰ ਦਿਨ ਸਾਰੀ ਕਲੀਅਰ ਕਰ ਦਾਂਗੇ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਚਾਹੁੰਦਾ, ਇੱਕ ਦੋ ਤਿੰਨ ਦਿਨ ਪਹਿਲਾਂ ਦੋ ਤਿੰਨ ਬੰਦੇ ਨੇ ਇੱਕ ਖਬਰ ਦੀ ਲਗਵਾਈ ਸੀ ਕਿ ਪੱਚੀ ਚ ਸੀਵਰ ਬੜੇ ਬਲੌਕ ਨੇ, ਸੀਵਰ ਇਦਾਂ ਨੇ। ਉਹ ਚੀਜ਼ ਦਾ ਵੀ ਹੱਲ ਅਸੀਂ ਕਰ ਲਿਆ। ਸਾਡੇ ਡਾਕਖਾਨੇ ਚੌਂਕ ਤੋਂ ਜਦੋਂ ਅੰਦਰ ਆਈਏ ਅਸੀਂ ਸਾਡੇ ਘਰਾਂ ਵੱਲ, ਜਿੱਥੇ ਮੇਰਾ ਘਰ ਹੈਗਾ, ਉੱਥੋਂ ਤੱਕ ਇੱਕ ਸਾਡੇ ਦਰਸ਼ਨ ਅੰਕਲ ਨੇ, ਰਮੇਸ਼ ਗੁਪਤਾ ਜੀ ਨੇ, ਰਜਿੰਦਰ ਝੋਰ ਜੀ ਨੇ, ਸੀਨੀਅਰ ਸਿਟੀਜ਼ਨ ਨੇ ਸਾਡੇ ਉਹ, ਜਿਨ੍ਹਾਂ ਨੇ ਖਬਰ ਲਗਵਾਈ ਸੀ ਜੀ ਵਾਰਡ ਨੰਬਰ ਪੱਚੀ ਚ ਜੀ ਸੀਵਰ ਬੜੇ ਬਲੌਕ ਨੇ। ਉਹਨਾਂ ਨੂੰ ਵੀ ਪਤਾ ਹੈ ਕਿ ਲਗਾਤਾਰ ਤਿੰਨ ਮਹੀਨੇ ਤੋਂ ਦਿਨ ਰਾਤ ਸਵੇਰੇ ਪੰਜ ਵਜੇ ਬੰਦੇ ਆਉਂਦੇ ਸੀ ਤੇ ਰਾਤ ਵੀ ਲਾ ਕੇ ਕੰਮ ਕਰਦੇ ਸੀ। ਸਾਰੀ ਗਾਰ ਤਾਂ ਕੱਢਤੀ ਹੋਈ ਆ। ਹੁਣ ਦਿੱਕਤ ਉਹਨਾਂ ਨੂੰ ਐਸਡੀਓ ਸਾਹਿਬ ਤੇ ਐਕਸੀਅਨ ਸਾਹਿਬ ਆਏ ਸੀ, ਉਹਨਾਂ ਨੇ ਦੱਸਿਆ ਵੀ ਹੱਲ ਸੀ ਕਿ ਨਾਲੀ ਦਾ ਢਲਾਨ ਜਿਹੜੀ ਅਸੀਂ ਵਿਪਨ ਡਿਪੂ ਜਿੱਧਰ ਹੈਗਾ ਉਧਰ ਨੂੰ ਸਾਈਡ ਨੂੰ ਕਰ ਦਈਏ, ਬਟ ਇਹਨਾਂ ਨੂੰ ਬਸ ਜਲਦੀ ਇੱਕ ਰਾਤ 'ਚ ਕੰਮ ਹੁੰਦਾ ਨਹੀਂ ਹੈਗਾ। ਹੁਣ ਅਸੀਂ ਪਲਾਨ ਕੀਤਾ ਕਿ ਜਿੱਥੇ ਗਾਇਤਰੀ ਮਾਤਾ ਸਕੂਲ ਦੇ ਨਾਲ ਜਿਹੜਾ ਛੱਪੜ ਨੂੰ ਰਾਹ ਜਾਂਦਾ, ਜਿੱਥੇ ਪਹਿਲਾਂ ਸਾਰੇ ਮੁਹੱਲੇ ਦੀ ਨਿਕਾਸੀ ਸੀ, ਹੁਣ ਜਦੋਂ ਬਰਸਾਤਾਂ ਹਟਦੀਆਂ ਸੀ ਉੱਥੇ ਨਾਲੀ ਬਣਾ ਦਾਂਗੇ, ਸਾਰੀ ਢਲਾਨ ਆਪਾਂ ਉੱਧਰੋਂ ਕੱਢਾਂਗੇ ਜੀ, ਆਪਾਂ ਆਪਾਂ ਉਹ ਵੀ ਹੱਲ ਕਰ ਦਾਂਗੇ ਜਲਦੀ।
ਸਰ, ਇੰਨੀ ਗਰਮੀ ਹੈ, ਗਰਮੀ ਦੇ ਬਾਵਜੂਦ ਵੀ ਤੁਸੀਂ ਆਪ ਦੇ ਜਿਹੜੇ ਲੇਬਰ ਦੇ ਨਾਲ ਦੇਖ ਰਹੇ ਹੋ ਕਿ ਹਾਂ ਵੀ ਕਿਹੜਾ ਕੰਮ ਰਹਿ ਗਿਆ ਹੈ ਤੇ ਕਿਸ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਗਰਮੀ ਚਲੋ ਜੇ ਸਾਨੂੰ ਲੱਗਦੀ ਹੈ, ਮੁਹੱਲੇ ਵਾਲੇ ਨੂੰ ਵੀ ਲੱਗਦੀ ਆ। ਗਰਮੀ ਦਾ ਇਹਦੇ 'ਚ ਕੋਈ ਗੱਲ ਨਹੀਂ। ਸਾਡੇ ਕਮੇਟੀ ਪ੍ਰਧਾਨ ਜੀ ਨੇ ਜੋ ਡਿਊਟੀ ਲਾਈ ਹੈ ਕਿ ਪਹਿਲਾਂ ਪਹਿਲਾਂ ਕੰਮ, ਬਾਕੀ ਸਾਰਾ ਕੁਝ ਬਾਅਦ ਚੋਂ, ਤੇ ਅਸੀਂ ਜੋ ਪੜ ਜੋ ਬਲਜੀਤ ਪਾੜਾ ਜੀ ਕਹਿਣਗੇ, ਅਸੀਂ ਉਦਾਂ ਹੀ ਕੰਮ ਕਰਾਂਗੇ।